ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਭਾਜੀ?
ਸਭ ਠੀਕ ਠਾਕ ਭਿੰਦਾ ਜੀ, ਹੋਰ ਸੁਣਾਓ?
ਵਧੀਆ ਸਭ ਸੰਦੀਪ ਭਾਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sandeep dairy farm ਵੇਖਣ ਵਾਲਿਆਂ ਨੂੰ ਗੁਰੂ ਮਹਾਰਾਜ, ਗੁਰੂ ਨਾਨਕ ਪਾਤਸ਼ਾਹ, ਬਾਬਾ ਦੀਪ ਸਿੰਘ ਮਿਹਰ ਰੱਖੇ ਸਾਰਿਆਂ ਤੇ। ਹੋਰ ਸੁਣਾਓ, ਸਭ ਠੀਕ ਠਾਕ?
ਚਲੋ ਮੇਰਾ ਹੋਰ ਸੁਣਾਓ ਤੁਸੀਂ?
ਬਹੁਤ ਵਧੀਆ, ਚੜ੍ਹਦੀ ਕਲਾ, ਨਜ਼ਾਰੇ ਬੱਝੇ ਪਏ।
ਵੇਖਿਆ ਮਾਲ ਪਿਛਲਾ?
ਮਾਲ ਭਾਜੀ ਵਿਕਦਾ ਰਹਿੰਦਾ ਰੋਜ਼ ਕੇ।
ਚਲੋ ਚਲੋ ਚਲੋ।
ਕਿਸੇ ਵੇਲੇ ਇੱਕ ਦੋ ਵੀਡੀਓ 'ਚ ਵਿਕ ਜਾਂਦੀਆਂ, ਐਵੇਂ ਵਿਕਦੀਆਂ ਰਹਿੰਦੀਆਂ।
ਆ
ਵੀਡੀਓ ਦੇ ਮਗਰੋਂ ਵੀ ਗਾਹਕ ਤੁਰਿਆ ਜਾਂਦਾ ਫੋਨ ਕਰਕੇ ਦੂਰ ਦੂਰ ਨੇੜੇ ਦਾ।
ਤੁਰਿਆ, ਬਿਲਕੁਲ ਜੀ ਬਿਲਕੁਲ।
ਪਰਸੋਂ ਚੌਥ ਵੀ ਆਪਣੇ ਕੋਲ ਮਿਰਜ਼ੇ ਦੇ ਕਾਦੀਆਂ ਦੀਆਂ ਆਏ ਵੀਰ, ਉਹ ਦੋ ਮੱਝਾਂ ਲੈ ਗਏ ਤੇ ਫਿਰ ਵੀਡੀਓ ਵੇਂਹਦੇ ਰਹਿੰਦੇ ਆ ਵੀਰ ਤੇ ਮਾਲ ਵਿਕਦਾ ਜਾਂਦਾ ਵਾ।
ਹਾਂਜੀ। ਹੂੰ ਹੂੰ। ਚਲੋ ਚਲੋ।
ਅੱਡਾ ਵਾ, ਕੋਈ ਨਾ ਕੋਈ ਗਾਹਕ ਤੁਰਿਆ ਆਉਣਾ ਸਾਰੀ ਦਿਹਾੜੀ ਹਨਾ, ਇਹ ਕੋਈ ਵੇਚਾਂਗੇ ਲਿਆਵਾਂਗੇ ਫੇਰ ਹੀ ਆ।
ਆ ਕੋਈ ਆਂਦਾ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਕੋਈ ਆ ਗਈ ਕਿਤੇ ਕੰਮ ਅੰਦਰ ਵੀ ਜਾਣਾ ਪੈਂਦਾ ਅੱਜ।
ਅੱਜ ਫਿਰ ਕਿੰਨੀਆਂ ਜੀ?
ਅੱਜ ਆਪਣੇ ਕੋਲ 5 ਡੰਗਰ ਵਾ।
ਚਲੋ ਆ ਜਾਓ ਫਿਰ, ਕਰੋ, ਆ ਜਾਓ, ਉਧਰ ਹੀ ਆ ਜਾਓ ਫਿਰ, ਬੈਠਦੇ ਆ ਜਾਓ।
ਹਾਂ, ਵੈੜ ਤੋਂ ਸ਼ੁਰੂ ਕਰੀਏ। ਅੱਜ ਵੈੜ ਵੇਚ ਕਰਤੀ ਸ਼ੁਰੂ।
ਜਰਸੀ 'ਚ ਆ ਗਿਆ ਨਾ ਦੋਸਤ, ਹਨਾ? ਸੂਈ ਹੈ ਜੀ?
ਸੂਈ ਸੰਦੀਪ ਵੀਰ,
ਆਹਾ
ਸੰਦੀਪ ਵੀਰ ਜਿੱਦਣ ਵੱਛੀ ਸੂਈ ਨਾ, ਜੇ ਸੁੱਟਣ ਡਈ ਤੇ ਮੈਂ ਉਦਣ ਵੀ ਇੱਥੇ ਗਿਆ ਹਾਂ ਤੇ ਉਦਣ ਵੀਰ ਹੋਣਾਂ ਨਹੀਂ ਦਿੱਤੀ।
ਹੈ। ਹੂੰ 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 ਹੂੰ
ਅੱਜ ਸੂਈ ਨੂੰ 14-15 ਦਿਨ ਹੋ ਗਏ ਆ ਵੈੜ ਨੂੰ, ਤੇ ਹਜੇ 12 ਦਾ ਟਾਈਮ ਹੋਇਆ ਵਾ ਤੇ ਆਪ ਦੱਸਦੀ ਵੈੜ ਵੀ ਮੈਂ ਹੈਗੀ ਆ।
ਹੂੰ। ਹਾਂਜੀ। ਨਹੀਂ, ਉਹ ਦੱਸੀ ਜਾਂਦੀ ਹੈ ਜੀ।
ਵੈੜ ਲਿਆਉਣੀ ਆ ਨਿਸ਼ਾਨਾ ਬੰਬ।
ਹਾਂ ਬਿਲਕੁਲ ਬਿਲਕੁਲ ਜੀ।
ਐ ਵੇ ਵੱਛੀ ਵੇਖ ਮਗਰ। ਸਤਿ ਸ਼੍ਰੀ ਅਕਾਲ ਜੀ, ਬੈਠੋ।
ਬੈਠ ਬੈਠ 10 ਮਿੰਟ ਬੈਠ। ਚੁਆਈ ਚੂਈ ਕਿਵੇਂ ਜੀ?
ਮੈਂ ਹਾਂ ਸੰਦੀਪ ਇੱਕ ਨੰਬਰ ਦੀ।
ਤੇ ਹੁਣ ਦੁੱਧ ਇਸ ਟਾਈਮ ਕਿੰਨਾ?
ਮੈਂ ਕਿਹਾ ਵੀ 20 ਕਿਲੋ ਦੁੱਧ ਦੇ।
ਅੱਛਾ, 20 ਕਿਲੋ।
ਹਾਂ, ਆ ਵੱਛੀ ਵੇਖੋ, ਉਹ ਤੋਕੜ ਗਾਂ ਦਾ ਵੀ ਇਹਨੂੰ ਦੁੱਧ ਪੈਂਦਾ, 15 ਦਿਨਾਂ ਦੀ ਵੱਛੀ ਆ।
ਹਾਂ ਬਸ। ਹੂੰ।
ਸੰਦੀਪ ਸਿੰਘ ਵੈੜ ਵੇਖ,
ਵਾਹ ਜੀ ਵਾਹ, ਠੀਕ ਆ।
ਹੈਂ ਆਪ ਦੇਖੋ ਤੁਸੀਂ।
ਐਂਡ ਹੀ ਕਰਾਇਆ ਪਿਆ ਪੈਂਦਾ ਜੀ, ਐਂਡ ਕਰਾਇਆ ਪਿਆ।
ਹਾਂਜੀ,
ਇਹੋ ਜਿਹੀਆਂ ਗਾਵਾਂ ਦੁੱਧ ਕਰਦੀਆਂ।
ਹੈ ਚੀਜ਼ ਕਿ ਨਹੀਂ? ਗਾਂ ਤੁਹਾਨੂੰ ਪਤਾ ਫਿਰ ਲਿਆਉਣੀ ਆ, ਦੋ ਚਾਰ ਹੀ ਆ, ਕਿਤੇ ਲਿਆਵਾਂਗੇ ਬੰਬ ਪੀਸ ਹੀ, ਬਾਹਲਾ ਮਾਲ ਇਕੱਠਾ ਕਰਨ ਦਾ ਕੀ ਫਾਇਦਾ।
ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ। ਆ ਜਾਓ, ਮੂੰਹ ਮਾ ਚੈੱਕ ਕਰਾ ਦੂੰਗਾ ਮਾੜਾ।
ਮੈਂ ਕਿਹਾ ਵੇਖੋ ਸੰਦੀਪ ਭਾਜੀ, ਬੂਥੀ ਵੇਖੋ, ਹੈ ਕਿ ਨਹੀਂ?
ਕਿੰਨਾ ਕਰ ਜੂ ਦੁੱਧ ਥੋੜਾ ਜਿਹਾ?
ਦੁੱਧ ਭਾਜੀ ਇਹਨੇ ਹੋਰ 3-4 ਕਿਲੋ ਵਧਣਾ।
ਹਾਂ
ਇਹ ਸੰਦੀਪ ਯਕੀਨ ਕਰੀ ਤੂੰ, ਝੂਠ ਮਾਰਨ ਨੂੰ ਮਾਰੀ ਜਾਵੇ ਰੱਬ, ਜਿੰਨਾ ਮਰਜ਼ੀ ਕਰਾਈ ਜਾਵੇ, ਆਪ ਹੀ ਮਾਰਨਾ ਕਿਹੜਾ ਕਿਸੇ ਨੇ ਮਾਰਨਾ।
ਹਾਂਜੀ। ਹਾਂ ਆ
ਸਵੇਰ ਦੇ 4 ਘਰ ਵੈੜ ਦੇ ਮਗਰ ਲੱਗੇ ਆ।
ਅੱਛਾ
ਜਿੰਨਾ ਰੇਟ ਵੀਡੀਓ ਦਾ ਵਿੱਚ ਪਾਉਣਾ ਨਾ ਇਹਦਾ, ਇਹਨਾਂ ਵੱਧ ਪੈਸੇ ਮਿਲਣ ਡੇ ਆ।
ਅੱਛਾ ਜੀ, ਠੀਕ।
ਆਹ, ਪਰ ਮੈਂ ਕਿਹਾ ਨਹੀਂ, ਚੀਜ਼ ਹੁੰਦੀ ਕੋਈ ਕੋਈ ਬ੍ਰਾਂਡ ਹੁੰਦਾ ਹੈ, ਇਹ ਥੋੜਾ ਗੱਲ ਹੈਗੀ।
ਹਾਂ ਬਿਲਕੁਲ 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 ਬਿਲਕੁਲ, ਬ੍ਰਾਂਡ ਹੁੰਦਾ, ਵਾਕਈ ਵਾਕਈ ਬ੍ਰਾਂਡ ਹੀ ਹੈ ਜੀ।
ਬੜੀਆਂ ਵੈੜਾਂ ਲਿਆਈ ਦੀਆਂ ਸੰਦੀਪ, ਬੜੀਆਂ ਵੇਚੀ ਦੀਆਂ।
ਹਾਂ ਬੋਲੋ ਜੀ।
ਵੈੜ ਤੇ ਸੰਦੀਪ ਸਿੰਘ ਕੋਈ ਆਂਦੀ ਮੈਨੂੰ ਲੱਖ ਰੁਪਈਏ ਦੀ ਵੇਚ, ਅਸੀਂ ਵੀ ਪੈਸੇ ਲਾ ਕੇ ਲਈ ਆ, ਪਰ ਆਪਾਂ ਦੇਣ ਵਾਲੀ ਗੱਲ ਕਰਨੀ ਆ, ਵਿਕ ਜੇ ਤੇ ਵੇਖ ਅੱਜ ਜਾਣੀ ਆ, ਇਹ ਵੇਖ ਕੇ ਜਾਣੀ ਆ ਅੱਜ ਸੰਦੀਪ।
ਹਾਂ ਹਾਂ। ਹੂੰ। ਇਹ ਜਾਣੇ ਵੇਖ ਹੀ ਜਾਣੇ ਆ।
ਗਾਹਕ ਇਹਦੇ 5-6 ਨੇ। ਹੁਣ ਵੇਖੋ ਵੀਡੀਓ 'ਚ ਕਿਸੇ ਦੇ ਕਰਮਾਂ 'ਚ ਵਾ ਕਿ ਐਵੇਂ ਕਿਸੇ ਦੇ ਕਰਮਾਂ 'ਚ ਵਾ, ਇਹ ਤੇ ਹੁਣ ਮਾਲਕ ਜਾਣਦਾ।
ਹਾਂਜੀ,
ਦੇ ਦਈਏ 90,000 ਰੁਪਈਏ ਦੀ।
ਕਰ ਦੋ ਮਾਨ ਦਾ ਜਿੰਨਾ ਹੁੰਦਾ।
ਹਾਂਜੀ, ਸੰਦੀਪ ਵੇਖ ਲੇਵਾ।
ਇਹ ਵਾਰਾ ਦੱਸੀ ਜਾਂਦਾ ਜੀ ਹੁਣ।
ਇਹ ਤੇ ਮੰਡੀ ਲੱਗਣ ਵਾਲੀ ਵੱਛੀ ਆ।
ਹਾਂ,
ਇਹ 82,000 ਦੀ, ਦੋ ਹੋਰ ਛੋੜ, 80,000 ਦੀ ਆਪਾਂ ਵੱਛੀ ਦੇਣੀ ਆ।
ਨਹੀਂ ਠੀਕ ਆ। 80 ਦੀ। ਹਾਂ, ਬਿਲਕੁਲ ਠੀਕ ਆ।
ਠੀਕ ਆ ਨਾ?
ਚਲੋ ਆ ਜਾਓ, ਇੱਧਰ ਆ ਜਾਓ।
80,000 ਦੀ ਦੇ ਦਾਂਗੇ। ਮਾਤਾ 2 ਮਿੰਟ ਰੁਕ ਜਾ, ਘਰੇ ਹੈ ਨਹੀਂ ਕੋਈ।
ਇਹ ਅੱਛਾ ਗੱਭਣ ਆ?
ਸੰਦੀਪ ਜੀ, ਆ ਮੈਂਹ ਗੱਭਣ ਵਾ, ਅੱਜ ਸੂਪੇ ਕੱਲ ਸੂਪੇ, ਦੋਵਾਂ ਤਿੰਨਾਂ ਦਿਨਾਂ ਸੂਪੇਗੀ।
ਬਸ ਠੀਕ ਆ।
ਹਾਂਜੀ, ਦੂਜਾ ਸੂਆ ਸੋਹਣੀ ਸੰਦੀਪ, ਬਹੁਤ ਚੰਗੀ, ਸਿੰਗ ਸੁੰਗ ਵੇਖੋ, ਬਹੁਤ ਕੁਆਲਿਟੀ ਦੀ ਚੰਗੀ ਆ।
ਦੂਜਾ ਸੂਆ ਜੀ? ਹਾਂਜੀ। ਲਓ ਜੀ, ਦੂਜਾ ਸੂਆ ਝੋਟੀ ਆ, ਕਰੋ ਚੈੱਕ। ਨਹੀਂ, ਨਸਲ ਨਸਲ ਪੂਰੀ।
ਆ ਸਿੰਗ ਸੁੰਗ ਮੈਂਹ ਦਾ ਬਹੁਤ ਚੰਗਾ ਸੁਥਰੀ ਆ, ਸਫਾਈ ਸਫੂਈ ਵੇਖੋ ਮੈਂਹ ਦੀ।
ਹਾਂ,
ਹਜੇ ਦਿਨ ਪੰਜ ਚਾਰ ਲੈਣੇ ਮੈਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਭਿੰਦਰ ਜੀ, ਕਿੰਨੇ ਕੁ ਕਰ ਜੂ ਦੁੱਧ ਬਾਜੀ ਇਹ?
ਦੁੱਧ ਵੀਰ ਜੀ ਹੁਣ ਵੇਖੋ 12-13 ਕਿਲੋ ਦਊਗੀ, ਵੱਧ ਨਹੀਂ ਤੇ ਇਹਨਾਂ ਦੁੱਧ ਮੈਂਹ ਨੂੰ ਕੀ ਆਂਦਾ।
ਹੂੰ ਹੂੰ ਨਹੀਂ ਨਹੀਂ, ਕੁਛ ਨਹੀਂ ਕਹਿ ਲੈਣਾ।
ਇਹ ਵੀ ਬੰਦੇ ਨੇ ਮਜਬੂਰੀ ਨੂੰ ਮੈਂਹ ਵੇਚੀ ਜੋ, ਕੱਲੀ ਮੈਂਹ ਹੀ ਡੇਰੇ ਤੇ, ਕਹਿੰਦਾ ਅੱਗੇ ਇੱਕ ਮੈਂਹ ਕੋਈ ਖੋਲ ਕੇ ਲੈ ਗਿਆ, ਰਹਿਣਾ ਪੈਂਦਾ ਸੀ।
ਹਾਂ ਹਾਂ ਹਾਂ,
ਦੇਖੋ ਮੈਂਹ ਕਿੱਡੀ ਚੰਗੀ ਆ, ਥਣ ਥੁਣ ਬੜਾ ਪਿਆਰਾ ਮਹਿੰਦਾ, ਏਦਾਂ ਮੈਂਹ ਹੀ ਥੱਲੇ ਬਹਿ ਕੇ ਤਿੱਪੀ ਆ, ਕਾਲੀ ਭੌਰ ਝੋਟੀ ਆ।
ਨਹੀਂ ਠੀਕ, ਬਿਲਕੁਲ ਜੀ।
ਮਾਤਾ ਉਧਰ ਹੋਇਆ ਸਾਈਡ ਤੇ, ਸਾਈਡ ਤੋਂ ਜਦ ਦੇ ਦਿੰਦੇ ਆ।
ਇਹ ਇੱਧਰ ਬਹਿ ਜਾ ਮਾਤਾ, ਇੱਧਰ ਬਹਿ ਜਾ, ਪਸ਼ੂ ਮਾਰੋ, ਇੱਧਰ ਬਹਿ ਜਾ, ਇੱਧਰ ਬਹਿ ਜਾ। ਹਾਂਜੀ ਫਿਰ ਭਿੰਦਾ ਜੀ।
ਵੇਖੋ ਬਈ ਮੈਂ ਤੇ ਸੰਦੀਪ ਸਿੰਘ ਹੈਗੀ ਆ 1,10,000 5,000 ਦੀ ਗੱਭਣ ਮੈਂਹ ਆ, ਰਾਤ ਦੀ ਆਈ ਆ, ਭਾਰ ਦੀ ਥਣਾਂ ਦੀ ਮੇਰੀ ਗਰੰਟੀ ਹੋਏਗੀ।
ਹਾਂ। ਹੂੰ ਹੂੰ
ਬੜੀ ਠੰਡੀ ਠੁੰਡੀ ਮੈਂ ਏਦਾਂ ਮੈਂ ਤੇ ਥੱਲੇ ਬਹਿ ਜਾਓ, ਏਡੀ ਹਿਲਦੀ ਉੱਠ ਹਿਲਦੀ ਨਹੀਂ ਏਡੀ।
ਹਾਂਜੀ,
ਆਪਾਂ ਦੇਣ ਵਾਲਾ ਮੁੱਲ ਪਾਉਣਾ 92,000 ਰੁਪਈਆ, 92,000 ਦੀ ਮੈਂਹ ਦੇ ਦਾਂਗੇ।
ਚਲੋ ਠੀਕ ਹੈ। ਬਸ ਨੀਲੀ,
ਵੇਖੋ ਝੋਟੀ ਦੂਜਾ ਸੂਆ ਗੱਭਣ ਸੰਦੀਪ ਸਿੰਘ,
ਇਹ ਵੀ ਗੱਭਣ। ਲਓ ਜੀ, ਦੂਜਾ ਸੂਆ ਝੋਟੀ।
ਵੇਖੋ ਚੀਜ਼ ਆਹ ਚੀਜ਼ ਦੇ ਘਰ ਰੱਖਣ ਵਾਲੀ ਕੱਟੀ।
ਆਹਾ, ਸਿੰਗ ਸੁੰਗ ਤੋਰੋ ਤੇ ਲਓ ਜੀ, ਵੇਖੋ ਕਰਾ। ਕਿੰਨਾ ਟਾਈਮ ਲਊਗੀ ਜੀ ਇਹ?
ਲੈ ਗਈ 5-7 ਦਿਨ ਅਜੇ।
500 ਦਾ ਲੈ ਜਾਓ ਹਨਾ।
ਹਾਂਜੀ,
ਠੀਕ ਹੈ ਫਿਰ।
ਬਹੁਤ ਹੀ ਚੰਗੀ ਸੰਦੀਪ
ਵਾਹ ਜੀ ਵਾਹ,
ਹੈ ਕਿ ਨਹੀਂ, ਸਾਫ ਸੁਥਰੀ ਬੜੀ ਆ।
ਬਿਲਕੁਲ ਸਾਫ।
ਆ ਸੋਹਣੀ ਵੇਖੋ ਕਿੰਨੀ ਆ, ਆ ਸੁਨੱਖੀ ਬੜੀ ਆ।
ਸਿੰਗ ਸੁੰਗ ਵੇਖੋ ਕਿੱਡਾ ਸੋਹਣਾ ਨਾ।
ਮੁੱਲ ਵੀ ਬਿਲਕੁਲ ਜਾਇਜ਼ ਲੈਣ ਵਾਲਾ ਕਰਨਾ, ਪਹਿਲੇ ਫੋਨ ਤੇ ਜਿਹੜੀ ਉੱਡ ਜੇ, ਬਾਲਾ ਐਵੇਂ ਇੱਕ 30 40 ਨਹੀਂ ਕਰੀ ਜਾਣਾ ਇਹਦਾ।
ਕਿੰਨਾ? ਹਾਂ ਹਾਂ
ਛੋਟਾ ਜਿਹਾ ਭਾਅ ਪਾਉਣਾ ਜਿਹੜੀ ਆਵੇ ਤੇ ਜਾਵੇ।
ਹਾਂ,
ਝੋਟੀ ਵੇਖ ਲਓ ਕਿੰਨੀ ਚੰਗੀ ਆ।
ਬੋਲੋ।
ਸੰਦੀਪ ਸਿੰਘ ਵੀ ਨਾ ਕਹਿਣਾ ਇਹ ਸਾਰੀਆਂ ਇਹੋ ਗੱਲਾਂ ਕਰੀ ਜਾਂਦਾ, ਬੰਦਿਆਂ ਕਮਲੇ ਪਾਉਣੇ ਸੀ, ਮਾਤੜ ਸੀ ਬੰਦੇ ਜਿੱਥੋਂ ਮੈਂ ਲਈ ਆ।
ਅੱਛਾ, ਹਾਂ
ਕੱਲੀ ਮੈਂ ਇੱਕ ਕੱਟੀ ਉਹਨਾਂ ਕੋਲ, ਕਹਿੰਦੇ ਅਸੀਂ ਚਲੋ ਮਜਬੂਰੀਆਂ ਹੁੰਦੀਆਂ।
ਹਾਂ,
ਸਾਫ ਸੁਥਰੀ ਵੇਖੋ ਕਿੰਨੀ ਠੰਡੀ, ਵੇਖੋ ਕਿੰਨੀ ਹੈ।
ਹੂੰ,
ਇਹ ਗੱਭਣ ਵੀ ਸੰਦੀਪ ਸਿੰਘ ਲੱਤ ਨਹੀਂ ਚੁੱਕਦੀ।
ਠੀਕ ਆ।
ਮੁੱਲ ਭਾਵੇਂ ਇਹਦਾ 95 90 85, ਹਾਂ ਨਾ ਜਿਹੜੀ ਇਹ ਛੋੜ ਕਰੂੰ ਆਪਣੀ ਮਰਜ਼ੀ ਨਾਲ 100 200 ਰੁਪਈਆ, 82,000 ਦੀ ਜਾਇਜ਼ ਹੈ ਨਾ, 82,000 ਦੀ ਕੱਟੀ ਦੇ ਦਾਂਗੇ।
ਚਲੋ ਜਾਨ ਮਜ਼ਾ ਆ। ਚੱਲ ਚੱਲ ਅੰਦਰ, ਬਸ ਠੀਕ ਆ।
ਹਾਂ, 82 ਦੀ ਕੱਟੀ ਦੇ ਦਾਂਗੇ।
ਚਲੋ ਤੇ ਆਹ ਝੋਟੀ ਜੀ।
ਇਹ ਝੋਟੀ ਸੰਦੀਪ ਸਿੰਘ ਪਹਿਲਾਂ ਸੂਈ ਅੱਜ 8 ਦਿਨਾਂ ਦੀ, ਉਹ ਜਿਹਦਾ ਕਟਾ 8 ਤੋਂ 9 ਕਿਲੋ ਦੁੱਧ ਜੋ।
ਅੱਛਾ ਠੀਕ ਆ। 8-9 ਕਿਲੋ ਤਿਆਰ ਹੈ ਤੇ ਬਿਲਕੁਲ ਕਾਲੀ ਸ਼ਾਹ।
ਹਾਂਜੀ ਹਾਂ, ਕਾਲੀ, ਇੱਕ ਵਾਲ ਵੀ ਨਹੀਂ ਝੋਟੀ ਦੇ ਚਿੱਟਾ, ਪਿਓਰ ਕਾਲੀ ਆ, ਵੱਡੀ ਝੋਟੀ ਫੁੱਲ ਸਾਈਜ਼, ਭਾਅ ਬਿਲਕੁਲ ਜਾਇਜ਼ ਪਾਉਣਾ ਛੋਟਾ ਜਿਹਾ ਇਹਦਾ, ਝੋਟੀ ਪਿਓਰ ਕਾਲੀ।
ਵਾਹ, ਜੈਡ ਬਲੈਕ ਬਿਲਕੁਲ। ਠੀਕ ਆ। ਨਹੀਂ, ਪੂਰਾ ਫੁੱਲ ਸਾਈਜ਼ ਛੋਟਾ। ਚਲੋ ਤੋਰੋ ਜੀ। ਲਓ ਜੀ, ਵੇਖੋ ਕਰਾ ਦੇ ਵੀ।
ਨਹੀਂ, ਠੀਕ ਆ ਫਿਰ।
ਬਹੁਤ ਚੰਗੀ ਝੋਟੀ ਸੰਦੀਪ ਸਿੰਘ।
ਚੰਗੀ ਚੰਗੀ ਝੋਟੀ।
ਕਾਲੀ ਬਰੂਦ ਵਰਗੀ ਆ ਤੇ ਪਲੀ ਬੜੀ ਆ ਸੰਦੀਪ, ਚੋਣ ਬੜੀ ਚੰਗੀ ਆ, ਬੜੀ ਨਸਲ ਝੋਟੀ ਦੀ।
ਬਿਲਕੁਲ ਜੀ। ਨਸਲ ਆ ਪੂਰੀ ਝੋਟੀ ਦੀ। ਇਹਦਾ ਫਿਰ ਮੁੱਲ ਜੀ?
ਮੁੱਲ ਸੰਦੀਪ ਸਿੰਘ ਇਹਦਾ ਵੀ ਜਾਇਜ਼ ਹੀ ਆ, ਅੱਜ ਲੈਣ ਦੇਣ ਵਾਲੇ ਮੁੱਲ ਹੀ ਆ,
ਬਸ।
ਕੋਈ 1.30 ਨਹੀਂ, 40 ਨਹੀਂ, ਮੁੱਲ ਇਹਦਾ 95,000, 85 ਦੀ ਹਾਂ ਨਾ ਹੀ ਆ, 80 5 85 ਦੀ, ਉਹ ਚੋਂ ਛੋਟ ਛਾੜ ਵਾ ਕੋਈ 100-200 ਰੁਪਈਆ ਵੱਧ ਨਹੀਂ।
ਹਾਂ, ਚਲੋ ਜਾਣ ਦੋ, ਨਹੀਂ ਠੀਕ ਆ, ਬਸ ਠੀਕ ਆ। ਤੇ ਆਹ ਕੱਟੀ ਮਗਰ ਨੀਲੀ ਕੱਟਾ ਹੀ।
ਆ ਵੀ ਤਾਂ ਇਹ ਆ ਬੱਚਾ ਇਹਦਾ ਤੇ ਆ ਕਟਾ ਜੋ ਤਾਜੀ ਸੂਈ ਜੋ, ਦੁੱਧ ਹੋਊ 11-12 ਕਿਲੋ, ਠੰਡਾ ਕਰਕੇ,
ਠੀਕ ਆ, 11-12 ਕਿਲੋ। ਲਓ ਜੀ, ਇਹ ਵੀ ਕਰੋ ਚੈੱਕ।
ਵੱਡੀ ਫੁੱਲ ਸਾਈਜ਼,
ਬਸ ਠੀਕ ਆ ਫਿਰ। ਆਹ ਵੇਖੋ,
ਭਾਅ ਬਿਲਕੁਲ ਜਾਇਜ਼ ਰੱਖੇ ਅੱਜ।
ਚੱਲ ਅੰਦਰ ਕਰੇ, ਬਹੁਤ ਸੋਹਣਾ ਲੱਗਾ ਥਣ ਲੈਵਾ। ਇਹ ਬਾਈ ਫਿਰ ਕਿੰਨਾ ਕਰੂ ਜਦੋਂ ਦੇ?
ਦੁੱਧ ਭਾਜੀ ਅੱਜ ਜਿੰਨਾ ਝੋਟੀ ਨੇ ਮੈਲੇ ਤੇ ਤੁਰੀ ਆ ਨਾ, ਵੇਖੋ 14-15 ਲੀਟਰ ਵਾਲੀ ਆ, ਦੁੱਧ ਹੈ ਹੀ ਬੜਾ ਮਹੀਂ ਥੱਲੇ।
ਹਾਂ ਹਾਂ,
ਸੰਦੀਪ ਸਿੰਘ ਅੱਜ ਇੰਨਾ ਝੋਟੀ ਨੇ ਮੈਲਾ ਮਾਰਿਆ ਨਾ, ਇੰਨਾ ਮੈਲਾ ਮਾਰਿਆ, ਮੈਂ ਪਹਿਲੀ ਮੈਂ ਵੇਖੀ, ਨਹੀਂ ਤੇ ਮਹੀਆਂ ਮੈਲਾ ਹੀ ਨਹੀਂ ਮਾਰਦੀਆਂ।
ਅੱਛਾ ਜੀ,
ਅੱਤ ਕਰਾਤੀ ਸ਼ਾਹ ਸੰਦੀਪ ਸਿੰਘ ਝੋਟੀ ਨੇ। ਆ ਵੇਖੋ, ਆਪਾਂ ਕੋਈ ਧੋਤਾ ਨਹੀਂ ਧਾਤਾ ਨਹੀਂ, ਵੇਖੋ ਕਿੱਦਾਂ ਮੈਲਾ ਮਾਰਿਆ, ਫੁੱਲ ਸਾਈਜ਼ ਵੱਡੀ ਆ।
ਹਾਂ ਹਾਂ। ਇਹਦਾ ਮੁੱਲ ਜੀ ਫਿਰ?
ਮੁੱਲ ਭਾਵੇਂ ਇਹਦਾ 1.25 ਲੱਖ, ਇੱਕ 20, ਇੱਕ 25, ਇੱਕ 10 ਦੀ।
ਚਲੋ ਜਾਣ ਦੋ।
ਹਾਂਜੀ, ਇੱਕ 10 ਦੀ ਦੇ ਦਾਂਗੇ।
ਲਓ ਜੀ, ਬਸ ਠੀਕ ਆ।
ਇਹੋ ਆਪਣੇ ਕੋਲ ਅੱਜ ਹੈਗੇ ਨੇ।
ਲਓ ਜੀ, ਪੰਜ ਪਸ਼ੂ ਸੇਲ ਆ।
ਹਾਂਜੀ,
ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਸਹੀ ਹੈ ਨੀ?
ਜਿੱਦਾਂ ਮਰਜ਼ੀ ਸੰਦੀਪ ਸਿੰਘ ਕਾ ਗੱਬਣਾ ਨੇ,
ਤੇ ਵੀਡੀਓ ਬਾਈ ਦੀ ਅੱਜ ਹੀ ਆ ਜਾਣੀ ਬਸ।
ਗੱਬਣਾ ਵਾ, ਥਣਾਂ ਦੀ ਤੇ ਭਾਰ ਦੀ ਮੇਰੀ ਗਰੰਟੀ ਆ, ਕਿਸੇ ਦੇ ਘਰ ਜਾ ਕੇ ਮੂੰਗਰ ਵੀ ਕੱਢ ਜਾਣ, ਮੈਂ ਲੱਦ ਕੇ ਲੈ ਆਉਣਾ।
ਹਾਂਜੀ, ਠੀਕ ਆ। ਹਾਂਜੀ, ਚਲੋ
ਬਾਕੀ ਆ ਵੇਖੋ ਝੋਟੀ ਦਾ ਆਪਾਂ ਮੁੱਲ ਕੁਝ ਨਹੀਂ ਪਾਇਆ ਸੰਦੀਪ ਸਿੰਘ, ਬਾਹਲੀ ਠੰਡੀ ਆ, ਮਸਤ ਕੱਟੀ ਆ, ਹਿਲਦੀ ਨਹੀਂ ਕਿਤੇ।
ਠੀਕ ਆ, ਵੇਖੋ। ਹਾਂ, ਚਲੋ ਠੀਕ ਆ,
ਕੀ ਇਹਦਾ ਮੁੱਲ 82,000 ਰੁਪਈਆ ਹੈ ਤੇ ਵੈੜੀ 80 ਦੀ। ਬਾਕੀ ਜਿਹੜੀਆਂ ਸੂਈਆਂ ਵਾ ਉਹਨਾਂ ਦੇ ਥਣਾਂ 'ਚ ਭੂਰ ਛਟਾ ਕੋਈ ਨਹੀਂਗਾ, ਗੱਬਣਾ ਦੀ ਥਣਾਂ ਦੀ ਦੇ ਦਾਂਗੇ ਗਰੰਟੀ ਤੇ ਭਾਰ ਦੀ ਦੇ ਦਾਂਗੇ।
ਚਲੋ।
ਗਾੜੀ ਮੁਕੱਦਰ ਆਪਣੇ ਆ, ਦੁੱਧ 'ਚ ਵਜਨ 12-12 ਕਿਲੋ, 10 ਕਿਲੋ, ਕਿਸਮਤ ਆਪੋ ਆਪਣੀ। ਠੀਕ ਹੈ, ਮਾਲ ਆਪਣੇ ਕੋਲ ਆਉਂਦਾ ਜਾਂਦਾ ਰਹਿੰਦਾ ਡੇਲੀ, ਕੋਈ ਵੱਡੀ ਆ ਗਈ, ਕੋਈ ਛੋਟੀ ਆ ਗਈ। ਤੇ ਪਿੰਡ ਹੈਗਾ ਆਪਣਾ ਧਵਾਨ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਨੰਬਰ ਹੈਗਾ 95924 27529, 95924 27529। ਸਤਿ ਸ਼੍ਰੀ ਅਕਾਲ ਜੀ।